ਸਾਹਮਣੇ ਉਹ ਜਿਹੜਾ ਸ਼ੈਤਾਨ ਸੀ, ਉਹ ਪ੍ਰਗਟ ਹੋ ਗਿਆ। ਉਹ ਸ਼ੈਤਾਨ ਜਦੋਂ ਪ੍ਰਗਟ ਹੋ ਜਾਂਦਾ, ਮੈਂ ਤਾਂ ਕਹਾਣੀਆਂ ਵਿੱਚ ਸੁਣਿਆ, ਉਹ ਕਹਿੰਦਾ ਵੀ ਹੁਕਮ ਕਰੋ ਮੇਰੇ ਆਕਾ, ਐ ਕਹਿੰਦਾ ਹੈ। ਉਹ ਕਹਿੰਦਾ ਵੀ ਦੱਸੋ ਮੈਨੂੰ ਕੋਈ ਕੰਮ। ਤਾਂ ਉਹ ਆਦਮੀ ਨੇ ਕਿਹਾ ਕਿ ਆਹ ਫਲਾਨਾ ਕੰਮ ਹੈ ਮੇਰਾ, ਇਹ ਕਰ ਦੇ। ਉਹਨੇ ਇੱਕ ਚੁਟਕੀ ਵਿੱਚ ਕੰਮ ਕਰ ਦਿੱਤਾ। ਉਹਨੇ ਕਿਹਾ ਕਿ ਕਮਾਲ ਹੈ, ਮੇਰਾ ਤਾਂ ਕੰਮ ਹੋ ਗਿਆ। ਫਿਰ ਉਹਨੂੰ ਚੇਤਾ ਆਇਆ ਦੂਜਾ ਕੰਮ ਹੈ, ਕਹਿੰਦਾ ਇਹ ਵੀ ਕਰ ਦੇ। ਉਹਨੇ ਦੂਸਰਾ ਵੀ ਕਰ ਦਿੱਤਾ ਇੱਕ ਚੁਟਕੀ ਵਿੱਚ। ਤੀਸਰਾ ਕਿਹਾ, ਉਹ ਵੀ ਕਰ ਦਿੱਤਾ। ਕਰਦੇ ਕਰਦੇ 10-12 ਜਿਹੜੇ ਉਹਦੇ ਜ਼ਿਆਦਾ ਜ਼ਰੂਰੀ ਕੰਮ ਸੀ, ਉਹ ਸਾਰੇ ਹੋ ਗਏ। ਤਾਂ ਉਹ ਕਹਿੰਦਾ ਕਿ ਮੇਰੇ ਤਾਂ ਸਾਰੇ ਕੰਮ ਹੋ ਗਏ। ਹੁਣ ਜਿਹੜਾ ਸ਼ੈਤਾਨ ਹੈ, ਉਹਨੇ ਛੱਡਣਾ ਥੋੜੀ ਨਾ। ਉਹ ਸ਼ੈਤਾਨ ਕਹਿੰਦਾ ਕਿ ਗੱਲ ਸੁਣ, ਤੈਂ ਮੈਨੂੰ ਪ੍ਰਗਟ ਕੀਤਾ ਹੈ ਨਾ, ਮੈਂ ਤੇਰੇ ਸਾਰੇ ਕੰਮ ਕਰਦਾ ਹਾਂ ਨਾ। ਉਹਨੇ ਕਿਹਾ ਕਿ ਹਾਂ, ਕੰਮ ਤਾਂ ਸਾਰੇ ਕਰ ਰਿਹਾ। ਕਹਿੰਦਾ ਫਿਰ ਮੈਨੂੰ ਕੰਮ ਦੱਸਦਾ ਰਹਿ, ਜੇ ਮੈਨੂੰ ਵਿਹਲਾ ਛੱਡਿਆ ਮੈਂ ਤੈਨੂੰ ਮਾਰ ਦੂੰ। ਬੋਲੋ ਬੰਦੀ ਛੋੜ। ਜੇ ਮੈਨੂੰ ਵਿਹਲਾ ਛੱਡਿਆ ਫਿਰ ਮੈਂ ਤੈਨੂੰ ਮਾਰ ਦੂੰ। ਹੁਣ ਉਹ ਘਬਰਾ ਗਿਆ ਕਿ ਪਹਿਲਾਂ ਤਾਂ ਠੀਕ ਸੀ, ਕੰਮ ਕਰ ਰਿਹਾ ਸੀ ਮੇਰੇ, ਬੜੀ ਅੱਛੀ ਖੁਸ਼ੀ ਹੋਈ ਮੈਨੂੰ ਕਿ।